ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰ ਫਤਿਹ ਪ੍ਰਵਾਨ ਕਰੋ ਜੀ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਾਲੀ ਗੌੜਾ ਅੰਦਰ ਭਗਤ ਨਾਮਦੇਵ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਨੌ ਸੌ ਅਠਾਸੀ ਅੰਗ ਤੇ ਇਹ ਸ਼ਬਦ ਸੁਭਾਇਮਾਨ ਹੈ। ਸਭੈ ਘਟ ਰਾਮ ਬੋਲਿਆ, ਰਾਮ ਬਿਨਾ ਕੋ ਬੋਲੇ ਰੇ, ਰਾਮ ਬਿਨਾ ਕੋ ਬੋਲੇ ਰੇ। ਭਗਤ ਜੀ ਨੇ ਆਖਿਆ ਵੀ ਹਰ ਹਿਰਦੇ ਵਿੱਚ ਪਰਮਾਤਮਾ ਹੀ ਬੋਲਦਾ ਹੈ, ਸਾਰੇ ਜੀਵਾਂ ਦੇ ਅੰਦਰ ਪਰਮਾਤਮਾ ਹੀ ਬੋਲਦਾ ਹੈ, ਤਿੰਨੇ ਭਵਨਾਂ ਦੇ ਜੀਵਾਂ ਦੇ ਅੰਦਰ ਪਰਮੇਸ਼ਰ ਹੀ ਬੋਲਦਾ ਹੈ, ਪਰਮੇਸ਼ਰ ਦੀ ਹੀ ਆਵਾਜ਼ ਹੈ। ਬੋਲਣ ਤੋਂ ਭਾਵ ਕਿ ਸਾਡੀ ਜ਼ਿੰਦਗੀ ਨੂੰ ਭਾਵੇਂ ਉਹ ਮਨੁੱਖ ਹਨ, ਇਸਤਰੀ ਪੁਰਸ਼, ਭਾਵੇਂ ਚੇਤਨ ਜੜ ਚੇਤਨ ਪਸ਼ੂ ਪੰਛੀ ਜਾਨਵਰ ਦਰਖਤ ਬਨਸਪਤੀ, ਇਹਨਾਂ ਸਾਰਿਆਂ ਨੂੰ ਚਲਾਉਣ ਵਾਲਾ, ਇਹਨਾਂ ਸਾਰਿਆਂ ਨੂੰ ਸੱਤਾ ਦੇਣ ਵਾਲਾ, ਇਹਨਾਂ ਸਾਰਿਆਂ ਨੂੰ ਜੀਵਨ ਦਾਨ ਦੇਣ ਵਾਲਾ ਕੇਵਲ ਤੇ ਕੇਵਲ ਪਰਮੇਸ਼ਰ ਹੈ। ਕਈ ਵਾਰੀ ਸਾਨੂੰ ਭੁਲੇਖਾ ਪੈਂਦਾ ਹੈ, ਤਰਕਸ਼ੀਲ ਇਹ ਗੱਲ ਕਹਿੰਦਾ ਕਿ ਆਪਾਂ ਆਪਣਾ ਕਰਕੇ ਖਾ ਰਹੇ ਹਾਂ ਜੀ, ਆਪਾਂ ਆਪਣੇ ਤਰੀਕੇ ਨਾਲ ਜ਼ਿੰਦਗੀ ਜਿਉ ਰਹੇ ਹਾਂ। ਸਤਿਗੁਰ ਆਖਿਆ ਨਹੀਂ, ਬਾਣੀ ਕਹਿੰਦੀ ਨਹੀਂ, ਆਪਣੀ ਮਰਜ਼ੀ ਦੇ ਨਾਲ ਤੂੰ ਧਰਤੀ ਤੇ ਚੱਲ ਰਿਹਾ ਤੇ ਇੱਕ ਤੋਂ ਦੂਜਾ ਕਦਮ ਨਹੀਂ ਪੁੱਟ ਸਕਦਾ, ਇੱਕ ਤੋਂ ਦੂਜਾ ਸਵਾਸ ਨਹੀਂ ਲੈ ਸਕਦਾ। ਕਿਉਂ? ਕਿਉਂਕਿ ਜਦੋਂ ਸਤਿਗੁਰੂ ਆਪਣੇ ਗੁਰਸਿੱਖਾਂ ਨੂੰ, ਭਾਈ ਬਾਲੇ ਨੂੰ, ਭਾਈ ਮਰਦਾਨੇ ਨੂੰ ਸਵਾਲ ਕਰਦੇ ਨੇ, ਕਈਆਂ ਤੇ ਇਸ ਗਾਥਾ ਵਿੱਚ ਇਹ ਬਿਆਨ ਕੀਤਾ ਵੀ ਭਾਈ ਮਰਦਾਨਾ ਜੀ ਕਹਿੰਦੇ ਨੇ ਵੀ ਕੁਝ ਕੁ ਸਵਾਸ ਦੀ ਜ਼ਿੰਦਗੀ ਤੇ ਹੈ ਕੁਝ ਦਿਨਾਂ ਦੀ, ਭਾਈ ਬਾਲਾ ਕਹਿੰਦੇ ਨੇ ਕੁਝ ਸਵਾਸਾਂ ਦੀ, ਤੇ ਸਾਹਿਬ ਕਹਿਣ ਲੱਗੇ ਨਹੀਂ ਵੀ ਆਪਾਂ ਤੇ ਇੱਕ ਸਾਹ ਦੇ ਬਣਾਏ ਆ ਪਰਮੇਸ਼ਰ ਨੇ, ਉਹਦੀ ਮਰਜ਼ੀ ਤੋਂ ਬਿਨਾਂ ਇਸ ਸੰਸਾਰ ਦੇ ਉੱਤੇ, ਇਸ ਧਰਤੀ ਦੇ ਵਿੱਚ ਪੱਤਾ ਵੀ ਨਹੀਂ ਹਿਲਦਾ। ਆਪਾਂ ਨੂੰ ਕੀ ਬੋਲ ਕਬੂਲ ਮੰਦੇ ਚੰਗੇ ਬੋਲ ਜਾਂਦਾ ਹੈ, ਕਿਸੇ ਦੇ ਮਾੜੇ ਬੋਲੇ, ਕਿਸੇ ਦੇ ਚੰਗੇ ਬੋਲੇ। ਕਿਉਂ? ਸਤਿਗੁਰੂ ਅਰਜਨ ਦੇਵ ਸਾਹਿਬ ਜਿਹੜੇ ਅਵਤਾਰੀ ਪੁਰਸ਼ ਨੇ, ਉਹ ਕਹਿੰਦੇ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਰਚਨਾ ਕੀਤੀ ਜਾ ਰਹੀ ਹੈ, ਪੋਥੀ ਪਰਮੇਸ਼ਰ ਦੇ ਰੂਪ ਵਿੱਚ ਜਦੋਂ ਪਹਿਲਾ ਪ੍ਰਕਾਸ਼ ਕੀਤਾ ਗਿਆ, ਤੇ ਮੇਰਾ ਮਾਲਕ ਸੰਗਤਾਂ ਨੂੰ ਇਹ ਗੱਲ ਕਹਿੰਦਾ ਹੈ ਵੀ ਸ਼ਬਦ ਸਾਡਾ ਹਿਰਦਾ ਸਰੂਪ ਹੈ, ਇਹ ਤੁਹਾਨੂੰ ਤਾਂ ਦਿੱਤਾ ਹੈ ਕਿਉਂਕਿ ਤਨ ਕਰਕੇ ਮਨੁੱਖ ਕਦੇ ਗਰਮ ਹੋ ਸਕਦਾ ਹੈ, ਕਦੇ ਸਰਦ ਹੋ ਸਕਦਾ ਹੈ, ਕਦੇ ਸ਼ਾਂਤ ਹੋ ਸਕਦਾ ਹੈ, ਕਦੇ ਕ੍ਰੋਧ ਵਿੱਚ ਆ ਸਕਦਾ ਹੈ। ਇਹ ਤਨ ਇੱਕ ਸਾਰ ਨਹੀਂ ਰਹਿ ਸਕਦਾ। ਇਸ ਕਰਕੇ ਸਤਿਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਗੁਰਸਿੱਖਾਂ ਨੂੰ ਸਵਾਲ ਆਪ ਕੀਤਾ ਤੇ ਉਹਨਾਂ ਦੇ ਸਵਾਲ ਦਾ ਫਿਰ ਉੱਤਰ ਆਪ ਦਿੰਦੇ ਨੇ। ਹਾਲਾਂਕਿ ਹੋ ਸਕਦਾ ਹੈ ਇਹ ਸਾਡੀ ਬਣਾਉਤ ਹੋਵੇ ਜਾਂ ਸਾਨੂੰ ਸਮਝਾਉਣ ਵਾਸਤੇ ਹੋਵੇ। ਉਹ ਸਿੱਖ ਜਿਨ੍ਹਾਂ ਨੇ ਗੁਰੂ ਕੀ ਸੰਗਤ ਕੀਤੀ ਸੀ ਬੜੇ ਸਿਆਣੇ ਸਨ। ਉੱਥੇ ਫਿਰ ਸਾਹਿਬਾਂ ਨੇ ਇਹ ਸ਼ਬਦ ਉਚਾਰਨ ਕੀਤਾ ਉੱਤਰ ਦਿੰਦਿਆਂ, ਹਮ ਆਦਮੀ ਹਾਂ ਇਕ ਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਦੇਵ ਜਾਂ ਕੇ ਜੀ ਪ੍ਰਾਣਾ ਅੰਧੇ। ਜੀਵਨਾ ਵਿਚਾਰ ਦੇਖ ਕੇਤੇ ਕੇ ਦਿਨਾ। ਐ ਅੰਨਿਆ, ਅਗਿਆਨਤਾ ਤੋਂ ਹੀਣਿਆ, ਅੱਖਾਂ ਤੋਂ ਨਹੀਂ ਜੀ। ਜਿਹਦੇ ਕੋਲ ਗਿਆਨ ਦੇ ਨੇਤਰ ਨਹੀਂ, ਬਾਣੀ ਨੇ ਉਹਨੂੰ ਆਖਿਆ ਤੂੰ ਅੰਨ੍ਹਾ ਹੈ। ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾਹੀ, ਅੰਧੇ ਸੇਈ ਨਾਨਕਾ ਖਸਮੋਹ ਕੁੱਥੇ ਜਾਹੇ। ਉਹ ਅੰਨੇ ਨੇ ਜੀ ਜਿਹੜੇ ਆਪਣੇ ਰੱਬ ਤੋਂ, ਆਪਣੇ ਖਸਮ ਤੋਂ ਹੀਣੇ ਨੇ, ਸੱਖਣੇ ਨੇ, ਜਿਨ੍ਹਾਂ ਨੂੰ ਪਰਮੇਸ਼ਰ ਨੇ ਗਿਆਨ ਦੀ ਦਾਤ ਨਹੀਂ ਦਿੱਤੀ, ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣਾ ਨਾਮ ਨਹੀਂ ਦਿੱਤਾ, ਜਿਹੜੇ ਪਰਮੇਸ਼ਰ ਦੇ ਨਾਮ ਤੋਂ ਵਿਰਵੇ ਨੇ। ਮੈਂ ਕਹਿੰਦਾ ਜੀ ਉੱਠ ਤੇ ਮੈਂ ਵੀ ਸਵੇਰੇ ਪੈਂਦਾ, ਇਹ ਬੜੇ ਕਹਿੰਦੇ ਨੇ ਜੀ ਜਾਗ ਤੇ ਮੈਨੂੰ ਵੀ ਆ ਜਾਂਦੀ, ਜਪਿਆ ਨਹੀਂ ਜਾਂਦਾ। ਤੇ ਇਹ ਮੈਂ ਦਾਅਵਾ ਕਰਨਾ ਸਾਰਿਆਂ ਨੂੰ ਆਉਂਦੀ, ਜਿਹੜਾ ਵਕਤ ਸਿਰ ਸੌਂ ਗਿਆ ਨਾ ਅੰਮ੍ਰਿਤ ਵੇਲੇ ਉੱਠੇਗਾ ਜ਼ਰੂਰ। ਉਹ ਭਲਿਆ ਤੂੰ ਉੱਠ ਨਹੀਂ ਸਕਦਾ। ਤੇ ਮਹਾਂਪੁਰਸ਼ ਕਹਿੰਦੇ ਨੇ ਪਿਆ ਪਿਆ ਹੀ ਵਾਹਿਗੁਰੂ ਵਾਹਿਗੁਰੂ ਦਾ ਚਿੰਤਨ ਕਰ ਲੈ, ਕਿਉਂਕਿ ਅੱਜ ਸਾਡੇ ਸਰੀਰ ਰੋਗੀ ਨੇ, ਕੋਈ ਸ਼ੂਗਰ, ਬੀ ਪੀ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨੇ, ਹਿੰਮਤ ਨਹੀਂ ਪੈਂਦੀ, ਸਰੀਰ ਸਾਥ ਹੀ ਨਹੀਂ ਦੇ ਰਿਹਾ। ਜਿਸ ਦਿਨ ਤੋਂ ਮੰਜੇ ਤੇ ਪਏ ਪਏ ਨੇ ਜਾਗਦਿਆਂ ਜਾਗਦਿਆਂ ਚਿੰਤਨ ਕਰ ਲਿਆ, ਵਾਹਿਗੁਰੂ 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 ਵਾਹਿਗੁਰੂ, ਇੱਕ ਦਿਨ ਤੁਹਾਡੀ ਜ਼ਿੰਦਗੀ 'ਚ ਆ ਜਾਏਗਾ ਜੀ। ਫਿਰ ਇਹ ਪੰਕਤੀਆਂ ਤੁਹਾਡੇ ਤੇ ਢੁੱਕ ਜਾਣਗੀਆਂ, ਉਹ ਆਪ ਉਠਾਉਣਾ ਸ਼ੁਰੂ ਕਰ ਦੇਗਾ, ਆਪੇ ਜਾਏਗਾ ਸਰੀਰ ਮੰਜੇ ਤੋਂ ਉੱਠ ਕੇ ਛਾਲ ਮਾਰ ਕੇ। ਇੱਕ ਜਾਗੰਦੇ ਨਾਲ ਹਨ ਇਕ ਨਾ ਸੁਤਿਆਂ ਦੇ ਉਠਾਲ। ਇੱਕ ਪ੍ਰੇਮੀ ਕਹਿੰਦਾ ਹੈ ਕਿ ਮੈਂ ਸਤਿਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕੀਤੀ, ਦਾਤਾ ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਦੇ। ਘਰ ਦੀ ਹਾਲਤ ਬੜੀ ਮਾੜੀ ਸੀ, ਕਿ ਮੇਰੇ ਤੇ ਕਿਰਪਾ ਕਰ, ਮੇਰੇ ਤੇ ਰਹਿਮ ਕਰ, ਤਰਸ ਕਰ, ਮੇਰੀ ਝੋਲੀ 'ਚ ਅੰਮ੍ਰਿਤ ਵੇਲਾ ਪਾ ਦੇ, ਨਾਮ ਦੀ ਦਾਤ ਪਾ, ਹੋ ਸਕਦਾ ਮੇਰੀ ਜ਼ਿੰਦਗੀ ਦੀ ਹਾਲਤ ਚੰਗੀ ਹੋ ਜਾਏ। ਅਰਦਾਸ ਕੀਤੀ ਜੀ। ਕਹਿੰਦਾ ਉੱਠਿਆ ਨਹੀਂ ਜੀ ਜਾਂਦਾ, ਮੈਂ ਬਣਾਉਤ ਬਿਆੰਦਾ ਰਿਹਾ ਵੀ ਅੱਜ ਉੱਠਾਂਗੇ ਕੱਲ੍ਹ ਉੱਠਾਂਗੇ, ਤਰਲੇ ਲਏ। ਕਿਸੇ ਸਿੱਖ ਨੇ ਦੱਸ ਦਿੱਤਾ ਵੀ ਅਰਦਾਸ ਕਰਿਆ ਕਰ, ਆਪੇ ਉਠਾਏਗਾ। ਉਹ ਕਹਿੰਦਾ ਹੁਣ ਜੀਵਨ 'ਚ ਇਸ ਤਰ੍ਹਾਂ ਆ ਗਿਆ ਵੀ ਜਦੋਂ ਬਾਰਾਂ ਵਜੇ ਤੋਂ ਬਾਅਦ ਦਾ ਵਕਤ ਹੋਣਾ ਤੇ ਮੈਨੂੰ ਚਾਰੇ ਪਾਸਿਓਂ ਮੇਰੀ ਬਾਣੀ, ਕੰਨਾਂ ਦੇ ਵਿੱਚ ਬਾਣੀ ਦੀ ਆਵਾਜ਼ ਪੈਣੀ, ਬਾਣੀ ਪੜ੍ਹਦੇ ਸਿੱਖਾਂ ਨੇ ਮੇਰੇ ਆਲੇ ਦੁਆਲੇ ਹੋ ਜਾਣਾ ਤੇ ਵਿੱਚੋਂ ਕਿਸੇ ਨੇ ਆਵਾਜ਼ ਮਾਰਨੀ ਵੀ ਉੱਠ, ਜਾਗਦਾ ਕਿਉਂ ਨਹੀਂ, ਆ ਸਾਡੇ ਨਾਲ ਬਾਣੀ ਪੜ੍ਹ। ਇਸ ਤਰ੍ਹਾਂ ਵਰਤਦਾ ਜੀ ਗੁਰੂ। ਇਹਨੂੰ ਕਹਿੰਦੇ ਨੇ ਸਭੈ ਕਟ ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਨਹੀਂ। ਉਹ ਹਿਰਦਿਆਂ ਵਿੱਚ ਵਸ ਕੇ ਤੁਹਾਨੂੰ ਆ ਕੇ ਆਪ ਪਰਮੇਸ਼ਰ ਡਿਊਟੀ ਲਾ ਦਿੰਦਾ ਆਪਣੇ ਸੇਵਕਾਂ ਦੀ। ਨਿਹੰਗ ਸਿੰਘ ਜਦੋਂ ਜੈਕਾਰਾ ਛੱਡਦੇ ਨੇ, ਉਹ ਇੱਕ ਸ਼ਬਦ ਨਾਲ ਬੋਲਦੇ ਨੇ। ਜਦੋਂ ਉਹ ਆਪਣਾ ਜੈਕਾਰਾ ਛੱਡਦੇ ਨੇ, ਆਪਾਂ ਤੇ ਬੋਲੇ ਸੋ ਨਿਹਾਲ ਕਹਿੰਦੇ ਹਾਂ, ਉਹ ਜੈਕਾਰੇ ਦੇ ਵਿੱਚ ਨਾਮ ਲੈਂਦੇ ਨੇ, ਸ਼ਹੀਦੋ ਚਿੱਤੋ ਸਿੰਘੋ ਗੁਪਤੋ ਰੱਖ ਲੋ ਬਿਰਧ ਬਾਣੇ ਦੀ ਲਾਜ। ਸੱਚੀ ਮੁੱਚੀ ਸ਼ਹੀਦ ਵਰਤਦੇ ਨੇ। ਕਿਤੇ ਭੁਲੇਖਾ ਨਾ ਖਾਇਓ ਕਿ ਕਿਸੇ ਵਿਸ਼ੇਸ਼ ਵਿਅਕਤੀ ਦੇ ਅੰਦਰ ਆ ਕੇ ਸ਼ਹੀਦ ਸਿੰਘ ਸੰਸਾਰ ਤੇ ਕੁਝ ਵੰਡ ਰਹੇ ਨੇ। ਸ਼ਹੀਦ ਸਿੰਘ ਤੇ ਆਪਣਾ ਪਹਿਰਾ ਦੇ ਰਹੇ ਨੇ ਆਪਣੀ ਕੌਮ ਨੂੰ ਬਚਾਉਣ ਲਈ, ਆਪਣੇ ਗੁਰਸਿੱਖਾਂ ਨੂੰ ਬਚਾਉਣ ਲਈ। ਇਹੀ ਕਾਰਨ ਹੈ ਵੀ ਦੁਨੀਆ ਤੇ ਵੱਡੇ ਵੱਡੇ ਆਏ, ਅਫਗਾਨੀ ਆਏ, ਅਬਦਾਲੀ ਆਏ, ਸਾਡੇ ਆਪਣੇ ਆਏ ਸਾਨੂੰ ਮਿਟਾਉਣ ਵਾਸਤੇ। ਅੱਜ ਵੀ ਯਤਨ ਹੈ ਜੀ। ਆ ਬੀਜੇਪੀ ਨੇ ਜਿਹੜੇ ਤੁਹਾਨੂੰ ਚੋਲੇ ਪਵਾਏ ਨੇ ਨਾ, ਬੀਜੇਪੀ ਜਿਹੜੇ ਸਿੱਖਾਂ ਨੂੰ ਧਨ ਨਾਲ ਦੇ ਕੇ, ਖਰੀਦ ਕੇ, ਟਿਕਟਾਂ ਦਾ ਲਾਲਚ ਦੇ ਕੇ ਆਪਣੇ ਵੱਲ ਕਰ ਰਹੀ, ਉਹਦਾ ਇੱਕੋ ਹੀ ਕਾਰਨ ਹੈ ਕਿ ਤੁਹਾਨੂੰ ਭਗਵੇਂ ਬਾਣੇ ਦੇ ਕੇ ਤੁਹਾਡਾ ਖਹਿੜਾ ਗੁਰੂ ਗ੍ਰੰਥ ਸਾਹਿਬ ਤੋਂ ਛਡਾਉਣਾ ਚਾਹੁੰਦੇ ਨੇ। ਇਹਨਾਂ ਦੀਆਂ ਕਿਤਾਬਾਂ ਵਿੱਚ, ਇਹਨਾਂ ਦੇ ਬੋਲਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਨੰਤ ਥਾਵਾਂ ਤੇ ਨਿਰਾਦਰ ਹੁੰਦਾ ਤੁਸੀਂ ਤੱਕ ਸਕਦੇ ਹੋ। ਪਰ ਮੱਤ ਮਾਰੀ ਗਈ ਸਿੱਖ ਬਾਣਿਆਂ ਵਿੱਚ ਰਹਿੰਦੇ, ਸਿੱਖ ਭੇਸ ਵਿੱਚ ਬੈਠੇ ਰਹਿੰਦੇ ਲੋਕਾਂ ਦੇ ਦਿਮਾਗਾਂ ਦੀ, ਇਹ ਅਜੇ ਵੀ ਇਹਦੀ ਪਾਰਟੀ ਦੀ ਆੜ ਵਿੱਚ ਆਪਣੀ ਜ਼ਿੰਦਗੀ ਦੇ ਅੰਦਰ ਧਨ ਕਮਾਉਣਾ ਚਾਹੁੰਦੇ ਨੇ। ਧਨ ਤੋਂ ਬਿਨਾਂ ਕੁਝ ਨਹੀਂ। ਸਿਆਸੀ ਲੋਕ ਭਾਵੇਂ ਕਿਸ ਮਰਜ਼ੀ ਪਾਰਟੀ ਦੇ ਹੋਣ, ਉਹਨਾਂ ਦੀ ਲਾਲਸਾ ਕੇਵਲ ਧਨ 'ਤੇ ਟਿਕੀ ਹੈ। ਉਹਨਾਂ 'ਤੇ ਧਨ ਵੇਖ ਕੇ ਪੱਗਾਂ ਬਦਲ ਲੈਣੀਆਂ ਨੇ। ਜਿਹੜੇ ਲੋਕ ਟਿਕਟ ਦਾ ਲਾਲਚ ਲੈ ਕੇ ਆਪਣੀ ਪਾਰਟੀ ਤਬਦੀਲ ਕਰ ਸਕਦੇ ਨੇ, ਉਹ ਕੌਮ ਨੂੰ, ਦੇਸ਼ ਨੂੰ, ਕਿਸੇ ਵੀ ਵਿਅਕਤੀ ਨੂੰ ਕੁਝ ਨਹੀਂ ਦੇ ਸਕਦੇ। ਉਹਨਾਂ ਦੀ ਲਾਲਸਾ ਕੇਵਲ ਧਨ ਹੋਵੇਗਾ। ਉਹ ਇਹ ਨਾ ਆਖਿਓ ਵੀ ਮੈਂ ਤੇ ਤੁਹਾਨੂੰ ਪ੍ਰਚਾਰ ਕਰੇ ਵੀ ਪੰਜਾਬ ਦੇ ਹਿੱਤਾਂ ਵਾਸਤੇ ਕੁਝ ਕੀਤਾ ਜੀ, ਸੈਂਟਰ ਵਿੱਚ ਸਾਡੀ ਬਾਣ ਆਏਗੀ ਤਾਂ ਪੰਜਾਬ ਨੂੰ ਕੁਝ ਮਿਲੇਗਾ। ਧੋਖਾ ਕਰ ਰਹੇ ਨੇ ਉਹ ਲੋਕ ਤੁਹਾਡੇ ਨਾਲ। ਉਹ ਚਾਹੁੰਦੇ ਨੇ ਕਿ ਤੁਹਾਡੇ ਲੋਕਾਂ ਨੂੰ ਵਿੱਚ ਲੈ ਕੇ ਸਿੱਖਾਂ 'ਤੇ ਪ੍ਰਭਾਵ ਪਾਇਆ ਜਾਏ, ਸਿੱਖ ਚਿਹਰਿਆਂ ਨੂੰ ਟਿਕਟਾਂ ਦੇ ਕੇ ਅਸੀਂ ਆਪਣੇ ਐਮ ਪੀ ਬਣਾ ਸਕੀਏ। ਇਸ ਧੋਖੇ ਵਿੱਚ ਕੋਈ ਸਿੱਖ ਨਾ ਆਏ। ਕਿਤੇ ਉਹਨਾਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਨਹੀਂ। ਜੇ ਅਦਬ ਹੁੰਦਾ ਤੇ ਉਹ ਸਾਡੇ ਮਹਾਨ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਵਰਗੇ, ਉਹਨਾਂ 'ਤੇ ਭੈੜੀਆਂ ਧਾਰਾਵਾਂ ਲਾ ਕੇ ਸਾਡੇ ਆਪਣੇ ਸੂਬੇ 'ਚ ਨਹੀਂ, ਬਾਹਰ ਸੁੱਟ ਦਿੱਤਾ ਗਿਆ। ਇਹਨਾਂ ਵੱਲੋਂ ਸਾਡੇ ਨਾਲ ਹਮੇਸ਼ਾ ਦਿੱਲੀ ਦੀ ਧਰਤੀ 'ਤੇ ਜਿਹੜਾ ਮਰਜ਼ੀ ਦਿੱਲੀ ਦੇ ਤਖਤ 'ਤੇ ਬਹੇ, ਉਹ ਸਾਡੇ ਨਾਲ ਮਤਰੇਈ ਮਾਂ ਵਰਗਾ ਸਲੂਕ ਕਰਦਾ ਹੈ, ਸਾਨੂੰ ਉਹ ਕੁਝ ਨਹੀਂ ਦੇ ਸਕਦਾ। ਆਪਣੇ ਖੇਤਰ ਦੇ ਨਾਲ ਪੰਜਾਬ ਦੀ ਧਰਤੀ 'ਚ ਰਹਿੰਦੇ ਆਪਣੇ ਸੇਵਕਾਂ ਨਾਲ ਜੁੜ ਕੇ ਤੇ ਆਪਣੇ ਦੇਸ਼ ਨੂੰ ਬਚਾਉਣ ਵਾਸਤੇ ਇੱਕੋ ਇੱਕ ਤਰੀਕਾ ਹੈ ਜੀ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਨੇ। ਸੋ ਅਸੀਂ ਕਿਸੇ ਵਿਸ਼ੇਸ਼ ਪਾਰਟੀ ਨਾਲ ਨਾ ਜੁੜੋ, ਸਿਆਸੀ ਕਿਸੇ ਨੇ ਤੁਹਾਨੂੰ ਕੁਝ ਨਹੀਂ ਦੇਣਾ। ਆਪਣੇ ਆਤਮਿਕ ਅਧਿਆਤਮਿਕ ਪੱਖ ਦੇ ਸੋਮੇ ਗਿਆਨ ਦੇ ਸਾਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਜਾਓ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਦਿੱਤੀ ਹੋਈ ਦਾਤ, ਅੰਮ੍ਰਿਤ ਦੀ ਦਾਤ, ਅੰਮ੍ਰਿਤ ਦੇ ਬਾਟੇ ਨਾਲ ਸਮੁੱਚੀ ਮਾਨਵਤਾ ਨੂੰ ਜੋੜ ਦਿਓ। ਉਹਨਾਂ ਨੂੰ ਅੰਮ੍ਰਿਤ ਦੀ ਮਹਾਨਤਾ ਸਮਝਾਓ, ਉਹਨਾਂ ਨੂੰ ਅੰਮ੍ਰਿਤ ਦੀ ਸੱਤਾ ਬਾਰੇ ਸਮਝਾਓ, ਉਹਨਾਂ ਨੂੰ ਅੰਮ੍ਰਿਤ ਦੀ ਤਾਕਤ ਬਾਰੇ ਸਮਝਾਓ। ਉਹ ਦਿਨ ਦੂਰ ਨਹੀਂ ਜਦੋਂ ਅਸੀਂ ਖਾਲਸਿਆਂ ਦੀ ਸਾਜਣਾ ਸ਼ੁਰੂ ਕਰ ਦਿੱਤੀ। ਜਦੋਂ ਖਾਲਸਿਆਂ ਦੀ ਬਹੁਤਾਤ ਹੋ ਗਈ ਤੇ ਇਹ ਲੋਕ ਗੋਡੇ ਟੇਕ ਕੇ ਸਾਨੂੰ ਆਪਣਾ ਵੱਖਰਾ ਖਾਲਿਸਤਾਨ ਦੇਣ ਲਈ ਮਜਬੂਰ ਹੋ ਜਾਣਗੇ। ਹਾਲਾਂਕਿ ਸਾਨੂੰ ਜ਼ਰੂਰਤ ਨਹੀਂ, ਖਾਲਸਾ ਕਿਸੇ ਤੋਂ ਕੁਝ ਵੀ ਮੰਗ ਕੇ ਨਹੀਂ ਲੈਂਦਾ। ਜਦੋਂ ਤੁਹਾਡੀ ਬਹੁਤਾਤ ਹੋਵੇਗੀ, ਤੁਹਾਡਾ ਅਦਬ ਆਪੇ ਬਣ ਜਾਏਗਾ। ਇੱਥੇ ਘੱਟ ਗਿਣਤੀਆਂ ਨੂੰ ਲਤਾੜਿਆ ਜਾਂਦਾ ਹੈ। ਇਹ ਅੱਜ ਨਹੀਂ, ਜਦੋਂ ਤੋਂ ਭਾਰਤ ਦੇਸ਼ ਆਜ਼ਾਦ ਹੋਇਆ ਸੰਨ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ, ਤੁਸੀਂ ਕੇਵਲ ਸਿੱਖਾਂ ਬਾਰੇ ਨਾ ਸੋਚਿਓ, ਜਿੱਥੇ ਵੀ ਘੱਟ ਗਿਣਤੀਆਂ ਮੌਜੂਦ ਨੇ ਉਹਨਾਂ ਨੂੰ ਇਹਨਾਂ ਨੇ ਬੜਾ ਸਤਾਇਆ ਹੈ। ਉਹਨਾਂ ਨਾਲ ਚੰਗਾ ਵਿਵਹਾਰ ਨਹੀਂ ਕੀਤਾ ਗਿਆ, ਉਹਨਾਂ ਨਾਲ ਚੰਗੇ ਸਲੂਕ ਨਹੀਂ ਕੀਤੇ ਗਏ। ਇੱਕ ਫਰਮਾਨ ਜਾਰੀ ਕਰਦਾ ਸਮੇਂ ਦਾ ਹਾਕਮ, ਦੇਸ਼ ਦਾ ਪ੍ਰਧਾਨ ਮੰਤਰੀ, ਕੱਲ੍ਹ ਦੀ ਅਖਬਾਰ ਪੜ੍ਹੋ, ਜਿਹੜੇ ਪੰਜਾਬ ਦੇ ਹਿੱਤਾਂ ਦੀ ਸੋਚਦੇ ਨੇ ਉਹ ਇਸ ਪਾਰਟੀ ਨੂੰ ਤਿਲਾਂਜਲੀ ਦੇ ਦੇਣ, ਛੱਡ ਦੇਣ ਪਾਰਟੀ ਇਸ ਖਬਰ ਨੂੰ ਪੜ੍ਹਦਿਆਂ ਸਾਰ। ਕਿਉਂ? ਉਹ ਕਹਿੰਦਾ ਵੀ ਪੰਜਾਬ ਦੇ ਨਾਲੋਂ ਸੱਤ ਗੁਣਾ ਵੱਧ ਦੂਜੇ ਸੂਬਿਆਂ 'ਚੋਂ ਅਨਾਜ ਖਰੀਦਿਆ ਜਾਏਗਾ। ਕਿਉਂ? ਇਹ ਪੰਜਾਬੀ ਵਿਅਕਤੀ ਵਿਰੋਧਤਾ ਕਰ ਰਹੇ ਨੇ ਵੀ ਸਾਨੂੰ ਸਾਡਾ ਬਣਦਾ ਹੱਕ, ਤੁਹਾਡੀ ਫ ਸਾਡੀ ਜਿਹੜੀ ਫਸਲ ਹੈ, ਕਿਸਾਨ ਜਦੋਂ ਉਗਾਉਂਦਾ ਦਿਨ ਰਾਤ ਇੱਕ ਮਿਹਨਤ ਕਰਕੇ ਉਹੀ ਆਟਾ ਜਿਹੜਾ ਅਸੀਂ ਸਤਾਰਾਂ ਅਠਾਰਾਂ ਸੌ ਨੂੰ ਕਣਕ ਵੇਚੀ ਅਤੇ ਬਾਅਦ 'ਚ ਮਹੀਨੇ ਬਾਅਦ ਪੈਂਤੀ ਰੁਪਈਏ ਥੈਲੀਆਂ 'ਚ ਪੈਕ ਹੋ ਕੇ ਖਰੀਦਿਆ ਜਾਂਦਾ ਹੈ। ਅੱਧ ਤੋਂ ਵੱਧ ਜ਼ਿਆਦਾ ਪੈਸੇ ਉਹ ਲੋਕ ਕਮਾ ਰਹੇ ਨੇ ਜਿਨ੍ਹਾਂ ਕੋਲ ਸਟੋਰ ਨੇ। ਉਹਨਾਂ ਕੁਝ ਵੀ ਨਹੀਂ ਕੀਤਾ, ਨਾ ਕਣਕ ਨੂੰ ਪਾਣੀ ਲਾਇਆ, ਨਾ ਜ਼ਮੀਨ ਬੀਜੀ, ਨਾ ਵਾਹੀ, ਨਾ ਰਾਖੀ ਕੀਤੀ। ਅਠਾਰਾਂ ਰੁਪਈਏ ਉਹਨੂੰ ਮਿਲੇ ਜਿਹਦਾ ਅੱਧੇ ਤੋਂ ਵੱਧ ਜ਼ਿਆਦਾ ਖਰਚਾ ਆ ਗਿਆ। ਅਠਾਰਾਂ ਰੁਪਈਏ ਉਹ ਕਮਾ ਰਿਹਾ ਜਿਹਨੇ ਬਸ ਪੀਹ ਕੇ ਆਟਾ ਪੈਕਿੰਗ ਕਰਕੇ ਥੈਲੀ ਵਿੱਚ ਪਾ ਕੇ ਤੁਹਾਡੇ ਸਪੁਰਦ ਕਰ ਦਿੱਤਾ। ਹੋ ਸਕਦਾ ਹੈ ਤੁਹਾਡੇ ਆਟੇ 'ਚ ਕਣਕ ਹੋਵੇ ਨਾ, ਉਹ ਪਦਾਰਥ ਹੋਣ ਜਿਨ੍ਹਾਂ ਨੂੰ ਤੁਸੀਂ ਪਸੰਦ ਹੀ ਨਹੀਂ ਕਰਦੇ, ਮਿਕਸ ਕੀਤੇ ਹੁੰਦੇ ਨੇ। ਇੱਕ ਪਾਸੇ ਉਹ ਥੈਲੀ ਲੈ ਲਿਓ, ਇੱਕ ਪਾਸੇ ਕਣਕ ਧੋ ਕੇ ਸੁਕਾ ਕੇ ਪਸਾ ਕੇ ਆਪਣਾ ਆਟਾ ਲੈ ਲਿਓ, ਫਿਰ ਦੋਵੇਂ ਪ੍ਰਸ਼ਾਦੇ ਪਕਾ ਕੇ ਵੇਖਿਓ ਵੀ ਕਿਹੜਾ ਪ੍ਰਸ਼ਾਦਾ। ਇਹ ਪ੍ਰਸ਼ਾਦਾ ਤੇ ਇੱਕ ਮਿੰਟ ਬਾਅਦ ਸੁੱਕ ਜਾਂਦਾ, ਤੁਹਾਡੇ ਤੋਂ ਖਾਧਾ ਨਹੀਂ ਜਾਂਦਾ। ਉਹਨੂੰ ਸਾਰਾ ਦਿਨ ਡੱਬੇ 'ਚ ਰੱਖੋ ਅਤੇ ਜਿਹੜੇ ਆਪਣੀ ਕਣਕ ਦਾ ਪਸਾਏ ਆਟੇ ਦਾ ਪ੍ਰਸ਼ਾਦਾ ਉਹ ਖਰਾਬ ਨਹੀਂ ਹੁੰਦਾ, ਰਾਤ ਨੂੰ ਵੀ ਖਾ ਸਕਦੇ ਹੋ। ਅਸੀਂ ਖੁਦ ਖਾਧੀਆਂ ਨੇ ਛੋਟੇ ਹੁੰਦਿਆਂ ਆਪਣੀ ਮਾਂ ਦੇ ਹੱਥਾਂ ਦੀਆਂ ਪੱਕੀਆਂ, ਤਿੰਨ ਤਿੰਨ ਵਾਰੀ ਰੋਟੀ ਖਾਣ ਤੋਂ ਬਾਅਦ ਵੀ ਉਹ ਪ੍ਰਸ਼ਾਦਾ ਮਾੜਾ ਨਹੀਂ ਲੱਗਦਾ। ਇਹ 'ਤੇ ਇਹਨਾਂ ਕਣਕਾਂ ਦੇ ਉੱਤੇ ਵੀ ਕੈਮੀਕਲ, ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਮਿਲਾ ਕੇ ਇਹ ਥੈ ਥੈਲੀਆਂ ਬਣਾਈਆਂ ਜਾਂਦੀਆਂ ਨੇ। ਪੈਕਟਾਂ ਵਾਲਾ ਦੁੱਧ ਮੱਝਾਂ ਦਾ ਦੁੱਧ ਨਹੀਂ ਜੀ, ਇਹ ਤਿਆਰ ਕੀਤਾ ਜਾਂਦਾ ਹੈ। ਇਹਦੇ ਵਿੱਚ ਕਿਸੇ ਵੀ ਪੈਕਿੰਗ ਦੇ ਵਿੱਚ ਤੁਹਾਨੂੰ ਪਿਓਰ ਦੁੱਧ ਨਹੀਂ ਮਿਲਦਾ। ਉਹਦੇ ਉੱਤੇ ਥੈਲੀ ਦੇ ਕਦੇ ਵੀ ਨਹੀਂ ਤੁਸੀਂ ਪੜ੍ਹਿਆ ਹੋਣਾ, ਉਹਦੇ ਥੈਲੀ ਦੇ ਉੱਤੇ ਲਿਖਿਆ ਹੋਇਆ ਵੀ ਇਹਨਾਂ ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਉਹਦਾ ਘੋਲ ਬਣਾ ਕੇ ਤੁਹਾਨੂੰ ਸਪੁਰਦ ਕੀਤਾ ਜਾ ਰਿਹਾ ਹੈ। ਸਾਡਾ ਅਸਲੀ ਦੁੱਧ ਜਿਹੜਾ ਉਹ ਆਪਣੇ ਸੂਬਿਆਂ ਵਿੱਚ ਵਰਤ ਲੈਂਦੇ ਨੇ, ਸਾਨੂੰ ਮਜਬੂਰ ਕੀਤਾ ਜਾ ਰਿਹਾ ਵੀ ਤੁਸੀਂ ਪੀਵੋ ਥੈਲੀਆਂ ਵਾਲਾ, ਵੀ ਇੰਨੀ ਵੱਡੀ ਘਾਟ ਹੈ ਦੁੱਧ ਦੀ। ਹਾਲਾਂਕਿ ਦੁੱਧ ਦੀ ਨਦੀ ਵਗਦੀ, ਪੰਜਾਬ ਦਰਿਆ ਹੈ ਦੁੱਧ ਦਾ ਅਤੇ ਕਣਕ ਦਾ, ਝੋਨੇ ਦਾ। ਇਸੇ ਕਰਕੇ ਉਹ ਚਾਹੁੰਦਾ ਵੀ ਇਹਨਾਂ ਦੀ ਕਣਕ ਜਦੋਂ ਮੰਡੀਆਂ 'ਚ ਰੁਲ ਰੁਲੇਗੀ, ਇਹ ਆਪੇ ਆਪਣਾ ਸਮਰਥਨ ਮੁੱਲ ਐਮ ਐਸ ਪੀ ਮੰਗਣਾ ਛੱਡ ਦੇਣਗੇ। ਕਰੋੜਾਂ ਰੁਪਈਆ ਸੁੱਟ ਕੇ ਸਾਡੇ ਵੱਡੇ ਵੱਡੇ ਲੀਡਰਾਂ ਦੀਆਂ ਝੋਲੀਆਂ 'ਚ ਉਹਨਾਂ ਨੂੰ ਇਹਨੇ ਤਬਦੀਲ ਕਰ ਲਿਆ। ਪਰ ਇੱਥੇ ਗੁਰੂ ਸਾਡਾ ਇਹ ਗੱਲ ਕਹਿੰਦਾ ਵੀ ਧੀਰਜ ਰੱਖ, ਇਸ ਸੰਸਾਰ 'ਤੇ ਜ਼ਿੰਦਗੀ ਜਿਉਂਦਿਆਂ ਤੇਰੀ ਜ਼ਿੰਦਗੀ ਨਾਲ ਦਰੋਹ ਕਰਨ ਵਾਲਾ ਵਿਅਕਤੀ ਜ਼ਿਆਦਾ ਚਿਰ ਸੰਸਾਰ 'ਤੇ ਰਹਿੰਦਾ ਹੀ ਨਹੀਂ। ਹਰ ਇੱਕ ਵਿਅਕਤੀ ਨੂੰ ਆਪਣੇ ਕੀਤੇ ਇੱਕ ਇੱਕ ਕਰਮ ਦਾ ਹਿਸਾਬ ਦੇਣਾ ਪੈਂਦਾ, ਬਾਣੀ ਕਹਿੰਦੀ। ਤੇ ਹਿਸਾਬ ਕਿਹਦੇ ਅੱਗੇ ਦੇਣਾ? ਜਿਹੜਾ ਸਾਰਿਆਂ ਵਿੱਚ ਬੋਲਦਾ ਹੈ। ਜਿਹਨੂੰ ਬਾਬੇ ਆਖਿਆ ਭਾਈ ਮਰਦਾਨਾ, ਭਾਈ ਬਾਲਾ, ਆਪਾਂ ਤੇ ਇੱਕ ਦਮ ਦੇ ਆ, ਐਵੇਂ ਛਾਲਾਂ ਨਾ ਮਾਰੋ, ਐਵੇਂ ਨਾ ਭੜਕੋ, ਪਤਾ ਨਹੀਂ ਅੰਦਰ ਗਿਆ ਸਾਹ ਬਾਹਰ ਆਉਣਾ ਕਿ ਨਹੀਂ। ਬਾਬੇ ਦੀ ਬਾਣੀ ਨੇ ਆਖਿਆ ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨ ਮੈਂ ਤਿਸੈ ਸਰੇਵ ਜਾਂ ਕੇ ਜੀ ਪਰਾਣਾ ਅੰਧੇ ਜੀਵਨਾ ਵਿਚਾਰ, ਦੇਖ ਕਿਤੇ ਕੇ ਦਿਨਾ। ਉਹ ਰਾਮ ਬੋਲਿਆ, ਭਗਤ ਕਹਿੰਦੇ ਨੇ, ਜਿਹੜਾ ਤੁਹਾਨੂੰ ਇਹ ਸਮਝਾ ਰਿਹਾ ਵੀ ਕਿੰਨੇ ਕੁ ਦਿਨਾਂ ਦਾ ਤੂੰ ਪ੍ਰਾਹੁਣਾ ਇਸ ਸੰਸਾਰ 'ਤੇ।
ਐਵੇਂ ਹੰਕਾਰੀ ਹੋਇਆ ਫਿਰਦਾ, ਐਵੇਂ ਦੁਰਾਚਾਰੀ ਹੋਇਆ ਫਿਰਦਾ। ਆਪਣੀ ਜ਼ਿੰਦਗੀ ਨੂੰ ਅਧਿਆਤਮਕ ਪੱਖ ਨਾਲ ਜੋੜ। ਗਿਆਨ ਦੇ ਸਾਗਰ ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ, ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਵਰ ਵੈ ਹੰਸ ਪ੍ਰਾਨ ਪਤ ਪਾਵੈ। ਸਤਿਗੁਰ ਆਖਿਆ, ਕਿਉਂ ਬਗਲੇ ਵਾਲਾ ਜੀਵਨ ਜਿਉਂਦਾ? ਕਿਆ ਬਗ ਬਪੜਾ ਛੱਪੜੀ ਨਾਏ, ਕੀਚੜ ਡੁੱਬੈ ਮੈਲ ਨਾ ਜਾਏ। ਉਹਦੀ ਮੈਲ ਤੇ ਜਾਂਦੀ ਨਹੀਂ, ਤਨ ਤੇ ਕੱਪੜੇ ਤੇ ਚਿੱਟੇ ਨੇ। ਇਹ ਗੱਲ ਸਤਿਗੁਰੂ ਨਾਨਕ ਸਾਹਿਬ ਜੀ ਨੇ ਸੱਜਣ ਠੱਗ ਨੂੰ ਆਖੀ ਸੀ, ਸੱਜਣਾ ਚੇਤੇ ਰੱਖ, ਤੂੰ ਤਨ ਤੇ ਬਸਤਰ ਚਿੱਟੇ ਪਾ ਕੇ ਲੋਕਾਂ ਨੂੰ ਲੁੱਟਣਾ, ਠੱਗਣਾ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ, ਘੁੱਟ ਘੁੱਟ ਜੀਆਂ ਖਾਵਣੇ, ਬੱਗੇ ਨਾ ਕਹੀਆਂ। ਸੰਤ ਨਹੀਂ ਕਹਾ ਸਕਦਾ ਤੂੰ। ਬਾਬੇ ਦਾ ਸ਼ਬਦ ਸੁਣਦਿਆਂ ਇੱਕ ਰੰਗ ਆਉਂਦਾ ਸੀ, ਇੱਕ ਜਾਂਦਾ ਸੀ। ਸਤਿਗੁਰਾਂ ਦੇ ਚਰਨਾਂ ਤੇ ਢੱਠਾ, ਇੱਕੋ ਸ਼ਬਦ ਨਾਲ ਸੋਝੀ ਆ ਗਈ। ਅਸੀਂ ਵੱਡੇ ਵੱਡੇ ਪਾ ਕੇ ਗਾਤਰੇ ਕਕਾਰ ਸਜਾ ਕੇ ਦਸਤਾਰਾਂ ਸਿੱਖ ਬਾਣਿਆਂ 'ਚ, ਜਿਨ੍ਹਾਂ ਲੋਕਾਂ ਨੇ ਹਰਮੰਦਰ ਨੂੰ ਢਾਇਆ, ਜਿਨ੍ਹਾਂ ਲੋਕਾਂ ਨੇ ਸਾਡੀ ਜ਼ਿੰਦਗੀ ਨੂੰ ਲਤਾੜਿਆ, ਉਹਨਾਂ ਦੀ ਗੋਦੀ ਵਿੱਚ ਜਾ ਕੇ ਬਹਿ ਗਏ। ਚੰਗੀ ਤਰ੍ਹਾਂ ਪੜ੍ਹਨਾ ਉਸ ਖਬਰ ਨੂੰ ਜਿਹੜੀ ਕੱਲ੍ਹ ਛਪੀ ਵੀ ਸੱਤ ਗੁਣਾ ਵੱਧ ਕਣਕ ਜਿਹੜੀ ਹੈ ਉਹ ਦੂਜੇ ਸੂਬਿਆਂ 'ਚੋਂ ਖਰੀਦੀ ਜਾਏਗੀ ਪੰਜਾਬ ਨਾਲੋਂ, ਕਿ ਇਹਨਾਂ ਦੀ ਕਣਕ ਰੁਲਦੀ ਰਹੇ ਮੰਡੀਆਂ 'ਚ, ਇਹਨਾਂ ਦੀ ਕਣਕ ਪਈ ਰਹੇ ਘਰਾਂ 'ਚ, ਹਾਲਾਂਕਿ ਕਿਤੇ ਕੁਝ ਨਹੀਂ ਹੋਣ ਵਾਲਾ। ਤੁਹਾਡਾ ਇੱਕ ਇੱਕ ਦਾਣਾ ਤੁਹਾਡੇ ਕੰਮ ਆ ਸਕਦਾ, ਘਰ ਰੱਖਿਆ ਵੀ ਵਿਕ ਜਾਣਾ, ਪਰ ਸਿਰਫ ਸਤਾਉਣ ਵਾਸਤੇ ਵੀ ਜੇ ਹੱਦਾਂ ਤੋਂ ਨਹੀਂ ਉੱਠਦੇ ਤੇ ਇਹਨਾਂ ਨੂੰ ਇਸ ਤਰੀਕੇ ਉਠਾਇਆ ਜਾਏ। ਭਗਤ ਸਾਹਿਬ ਕਹਿੰਦੇ ਨੇ ਕੋਈ ਨਹੀਂ ਕੁਝ ਕਰ ਰਿਹਾ, ਸਾਰਿਆਂ ਵਿੱਚ ਪਰਮੇਸ਼ਰ ਹੈ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਸਾਰੇ ਘਟਾਂ ਵਿੱਚ ਹੀ ਭਾਈ ਪਰਮਾਤਮਾ ਬੋਲਦਾ ਹੈ, ਪਰਮਾਤਮਾ ਹੀ ਬੋਲੇ ਬੋਲਦਾ ਹੈ। ਰਾਮ ਬਿਨਾ ਕੋ ਬੋਲੇ ਰੇ, ਪਰਮਾਤਮਾ ਤੋਂ ਬਿਨਾ ਹੋਰ ਕੋਈ ਨਹੀਂ ਬੋਲਦਾ। ਕਿਉਂ? ਕਿਉਂਕਿ ਇਹ ਸੰਸਾਰ ਜਿਹੜਾ ਇੱਕ ਮਾਟੀ ਕੁੰਜਰ ਚੀਟੀ ਭਾਦਨ ਹੈ ਬਹੁ ਨਾਨਾ ਰੇ। ਇਹ ਭਾਈ ਜਿਵੇਂ ਇੱਕੋ ਹੀ ਮਿੱਟੀ ਤੋਂ ਕਈ ਕਿਸਮਾਂ ਦੇ ਭਾਂਡੇ ਬਣਾਏ ਜਾਂਦੇ ਹਨ, ਇਸੇ ਤਰ੍ਹਾਂ ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਇਹ ਕੀੜੇ ਪਕੌੜੇ, ਇਹ ਲਾਈਟ ਨਾ ਬੰਦ ਕਰਿਆ ਕਰੋ ਮਾਤਾ ਜੀ, ਚਲਾ ਦਿਓ ਉਹਨੂੰ ਜਿੰਨਾ ਚਿਰ ਕਥਾ ਨਹੀਂ ਹੁੰਦੀ। ਪਿੱਛੋਂ ਆਉਂਦੇ ਲਾਈਟਾਂ ਹੀ ਬੰਦ ਕਰਨੀਆਂ, ਹੋਰ ਕੁਛ ਨਹੀਂ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਇਸੇ ਤਰ੍ਹਾਂ ਹਾਥੀ ਤੋਂ ਲੈ ਕੇ ਕੀੜੀ ਤੱਕ ਜਿੰਦ ਤੇ ਨਿਰਜਿੰਦ ਪਦਾਰਥਾਂ ਦੇ ਵਿੱਚ, ਸਜਿੰਦ ਪਦਾਰਥਾਂ ਦੇ ਵਿੱਚ, ਕੀੜਿਆਂ ਪਤੰਗਿਆਂ ਵਿੱਚ, ਹਰੇਕ ਘਟ ਦੇ ਵਿੱਚ ਉਹ ਪਰਮੇਸ਼ਰ ਸਮਾਇਆ ਹੋਇਆ ਹੈ। ਪਰਮੇਸ਼ਰ ਦੀ ਜੋਤ ਜਗ ਰਹੀ ਹੈ। ਪਰਮੇਸ਼ਰ ਆਪਣੇ ਆਪ ਵਿੱਚ ਸਾਰਿਆਂ 'ਚ ਰਮਿਆ, ਹਰ ਇੱਕ ਪ੍ਰਾਣੀ ਦੇ ਵਿੱਚ। ਭਗਤ ਨਾਮਦੇਵ ਜੀ ਜਿਹੜੇ ਸ਼ਬਦ ਉਚਾਰਨ ਕਰ ਰਹੇ ਨੇ, ਇਹਨਾਂ ਦੇ ਜੀਵਨ ਦੀ ਗਾਥਾ ਹੈ। ਪ੍ਰਸ਼ਾਦਾ ਬਣਾ ਰਹੇ ਸਨ, ਕੁੱਤਾ ਆਇਆ, ਪ੍ਰਸ਼ਾਦਾ ਚੁੱਕ ਕੇ ਪਾਰ ਗਿਆ।
ਭਗਤ ਸਾਹਿਬ ਜੀ ਆਪਣਾ ਸਬਜ਼ੀ ਵਾਲਾ ਕੁੱਜਾ ਲੈ ਕੇ ਉਸ ਕੂਕਰ ਦੇ ਮਗਰ ਦੌੜਦੇ ਨੇ, ਆਵਾਜ਼ਾਂ ਮਾਰਦੇ ਨੇ, ਸੱਜਣਾ ਪ੍ਰਸ਼ਾਦਾ ਲੈ ਗਿਆ ਤੇ ਖਾਏਗਾ ਕਾਹਦੇ ਨਾਲ, ਵੀ ਸਰੂਣਾ ਤੇ ਲੈਂਦਾ ਜਾ। ਉਹ ਕੁੱਤੇ ਨੂੰ ਨਹੀਂ ਵੇਖ ਰਹੇ ਜੀ, ਕੁੱਤੇ ਵਿੱਚ ਬੈਠੇ ਭਗਵਾਨ ਨਾਲ ਗੱਲਾਂ ਕਰ ਰਹੇ ਨੇ। ਅਨੰਤ ਵਾਰੀ ਆਹਮੋ ਸਾਹਮਣੇ ਪ੍ਰਤੱਖ ਭਗਤ ਸਾਹਿਬਾਂ ਨੇ ਵਾਰਤਾਲਾਪ ਕੀਤੀ, ਜਿਹਦੇ 'ਚ ਸ਼ਬਦ ਨੇ ਭਗਤ ਜੀ ਗੱਲ ਕਰਦੇ ਨੇ। ਟੈਲੀਫੋਨ ਦੀ ਕਾਢ ਤੇ ਬਾਅਦ 'ਚ ਹੋਈ ਨਾ, ਬਾਣੀ 'ਚ ਭਗਤ ਸਾਹਿਬ ਜਿਹੜੇ ਨੇ ਗੁਰੂ ਨਾਨਕ ਸਾਹਿਬ ਜੀ ਦੇ ਕਾਲ ਤੋਂ ਪਹਿਲੋਂ ਹਨ। ਸਤਿਗੁਰੂ ਚੌਦਾਂ ਸੌ ਉਣੱਤਰ ਈਸਵੀ ਵਿੱਚ ਸੰਸਾਰ 'ਤੇ ਆਉਂਦੇ ਨੇ, ਭਗਤ ਸਾਰੇ ਚੌਦ੍ਹਵੀਂ ਸਦੀ ਦੇ ਨੇ। ਉਹਨਾਂ ਨੇ ਆਖਿਆ, ਭਗਤ ਨਾਮਦੇਵ ਜੀ ਫੋਨ ਨਾਲ ਗੱਲ ਕਰਦੇ ਨੇ ਪਰਮੇਸ਼ਰ ਦੇ, ਇਸ ਤਰ੍ਹਾਂ ਗੱਲ ਕਰ ਰਹੇ ਜਿਵੇਂ ਆਪਾਂ ਟੈਲੀਫੋਨ 'ਤੇ ਕਰਦੇ ਨੇ। ਭਗਤ ਜੀ ਕਹਿੰਦੇ ਹਨ, ਤੂੰ ਕੁੰਦਰੇ? ਅੱਗੋਂ ਉੱਤਰ ਦਿੰਦੇ ਨੇ ਭਗਤ ਰਾਮ, ਮੈਂ ਜੀ ਨਾਮਾ। ਕਾਹਦੇ ਲਈ ਆਇਆ ਹੋ ਜੀ, ਕਿਸ ਕੰਮ ਲਈ? ਆਲਾ ਤੇ ਨਿਵਾਰਣਾ ਜਮ ਕਾਰਣਾ। ਇਹ ਜਿਹੜਾ ਸੰਸਾਰ ਭਵ ਸਾਗਰ ਹੈ, ਇਹ ਜਮਾਂ ਦਾ ਜੰਜਾਲ, ਇਹਨਾਂ ਬੰਧਨਾਂ ਤੋਂ ਮੈਨੂੰ ਮੁਕਤ ਕਰ ਪਰਮੇਸ਼ਰ, ਮੇਰੇ ਤੋਂ ਦਇਆ ਕਰ। ਉਹ ਭਗਤ ਸਾਹਿਬ ਕੁੱਜਾ ਲੈ ਕੇ ਦੌੜੇ ਜੀ ਸਬਜ਼ੀ ਦਾ, ਕੁੱਤਾ ਡਰਦਾ ਹੈ। ਇਹਨਾਂ ਫਿਰ ਅਰਦਾਸ ਕੀਤੀ ਸੀ, ਇਹ ਦਾਤਾ ਮਿਹਰ ਕਰੀ, ਇਹੋ ਜਿਹੇ ਰੂਪ 'ਚ ਮੇਰੇ ਸਾਹਮਣੇ ਨਾ ਆਏ ਵੀ ਤੇਰੀ ਪਿੱਠ 'ਤੇ ਕੋਈ ਸੋਟਾ ਮਾਰੇ, ਡਾਂਗ ਮਾਰੇ, ਕਿਉਂਕਿ ਸਾਰੇ ਲੋਕਾਂ ਨੇ ਤੈਨੂੰ ਨਹੀਂ ਪਛਾਣਨਾ ਵੀ ਤੂੰ ਰੱਬ ਵੀ ਇਹਨਾਂ ਸਾਰਿਆਂ 'ਚ ਵਸਿਆ। ਤੇ ਅਸੀਂ ਮਾਰਨੇ ਹਾਂ ਜੀ, ਆਪਣੇ ਘਰਾਂ 'ਚੋਂ ਛੱਡੀਆਂ ਗਾਈਆਂ ਕਈ ਲੱਤਾਂ ਹੀ ਵੱਢ ਦਿੰਦੇ ਨੇ ਮਾਰ ਕੇ ਗੰਡਾਸੇ, ਆਪਾਂ ਹੀ ਛੱਡੀਆਂ ਨੇ, ਕੋਈ ਦੂਜਾ ਨਹੀਂ। ਦੋਸ਼ ਅਸੀਂ ਸਰਕਾਰਾਂ ਨੂੰ ਦਿੱਤੇ, ਇਹ ਤੇ ਸੰਭਾਲਦੇ ਨਹੀਂ ਜੀ, ਗਊਸ਼ਾਲਾ ਨਹੀਂ ਬਣਾਉਂਦੇ, ਕਿਉਂ ਉਹ ਸੰਭਾਲਣ? ਤੁਸੀਂ ਦੁੱਧ ਪੀ ਕੇ ਛੱਡੀਆਂ ਨੇ, ਤੁਹਾਨੂੰ ਚਾਹੀਦਾ ਇਕੱਠੇ ਹੋ ਕੇ ਯਤਨ ਕਰੋ, ਸੰਭਾਲੋ ਜਾਂ ਇਹਨੂੰ ਆਪਣੇ ਘਰ ਰੱਖੋ। ਜਦੋਂ ਦੁੱਧ ਦੇਣ ਦੀ ਸਮਰੱਥਾ ਖਤਮ ਹੋ ਗਈ, ਉਦੋਂ ਬਾਹਰ ਛੱਡ ਆਏ ਜੀ, ਗਊਸ਼ਾਲਾ ਦੇ ਦਿਓ। ਤੇ ਇਹੋ ਜਿਹਾ ਵਤੀਰਾ ਹੌਲੀ ਹੌਲੀ ਅਸੀਂ ਆਪਣੇ ਬਜ਼ੁਰਗਾਂ ਨਾਲ ਕਰਨਾ ਸ਼ੁਰੂ ਕਰ ਦਿੱਤਾ। ਜਿਨ੍ਹਾਂ ਨੇ ਜੰਮਿਆ, ਜਿਨ੍ਹਾਂ ਨੇ ਪਾਲਿਆ, ਉਹਨਾਂ ਦਾ ਐਡਾ ਨਿਰਾਦਰ ਪੰਜਾਬ ਦੀ ਧਰਤੀ 'ਤੇ ਕੀਤਾ ਜਾ ਰਿਹਾ। ਜਿੰਨੇ ਬਿਰਧ ਆਸ਼ਰਮ ਪੰਜਾਬ ਦੀ ਧਰਤੀ 'ਤੇ ਖੁੱਲ੍ਹ ਰਹੇ ਨੇ, ਇੰਨੇ ਬਾਹਰਲੇ ਸੂਬਿਆਂ 'ਚ ਨਹੀਂ, ਜਿਨ੍ਹਾਂ ਨੂੰ ਗੁਰੂਆਂ ਪੀਰਾਂ ਦੀ ਧਰਤੀ ਕਹਿ ਕੇ ਬਿਆਨ ਕੀਤਾ ਜਾਂਦਾ ਹੈ, ਜਿੱਥੇ ਸਾਰਿਆਂ ਤੋਂ ਵੱਧ ਧਰਤੀ 'ਤੇ ਵਸਦੇ ਵਸਿੰਦਿਆਂ ਦਾ ਪਸ਼ੂ ਪੰਛੀਆਂ ਤੋਂ ਲੈ ਕੇ ਮਨੁੱਖਾਂ ਤੱਕ ਅਦਬ ਕੀਤਾ ਜਾਂਦਾ ਹੈ, ਉਸ ਧਰਤੀ 'ਤੇ ਇੰਨੇ ਬਿਰਧ ਆਸ਼ਰਮ ਖੁੱਲ੍ਹੇ ਵੀ ਅਨੰਤ ਬਿਰਧ ਵਿਅਕਤੀ ਜਿਹੜੇ ਨੇ ਉਹ ਆਪਣਾ ਧਨ ਦੇ ਕੇ ਉਹਨਾਂ 'ਚ ਜਾ ਕੇ ਬਹਿ ਜਾਂਦੇ ਨੇ ਵੀ ਨਹੀਂ ਸਾਡਾ ਸਤਿਕਾਰ ਹੋ ਰਿਹਾ, ਨਹੀਂ ਸਾਡਾ ਆਦਰ ਹੋ ਰਿਹਾ। ਸਾਡੇ ਅੰਦਰੋਂ ਦਇਆ ਭਾਵਨਾ ਸਮਾਪਤ ਹੋ ਚੁੱਕੀ ਹੈ। ਤੇ ਭਗਤ ਸਾਹਿਬ ਕਹਿੰਦੇ ਨੇ ਸਾਰਿਆਂ 'ਚ ਰੱਬ ਵਸਦਾ, ਲੇਖਾ ਸਾਰਿਆਂ ਨੂੰ ਦੇਣਾ ਪੈਣਾ। ਹਰ ਇੱਕ ਪਰਮਾਤਮਾ ਦਾ ਆਪਣਾ ਸਰੂਪ ਹੈ, ਪਰਮਾਤਮਾ ਸਾਰਿਆਂ 'ਚ ਸਮਾਇਆ ਹੋਇਆ। ਏਕਲ ਚਿੰਤਾ ਰਾਖ ਅਨੰਤਾ, ਔਰ ਤਜੋ ਸਭ ਆਸਾਰੇ। ਹੇ ਸੱਜਣਾ, ਇੱਕ ਦੀ ਆਸ ਰੱਖ।
ਉਸ ਬੇਅੰਤ ਪ੍ਰਭੂ ਦਾ ਧਿਆਨ ਧਰ ਜਿਹੜਾ ਸਾਰਿਆਂ ਦਾ ਧਿਆਨ ਰੱਖਦਾ ਹੈ। ਪਰਮੇਸ਼ਰ ਤੋਂ ਬਿਨਾਂ ਕਿਸੇ ਦੀ ਟੇਕ ਨਾ ਰੱਖੀ। ਤੇ ਪੰਜਵੇਂ ਪਾਤਸ਼ਾਹ ਨੇ ਤਾਂ ਸਿੱਧੇ ਜਿਹੇ ਸ਼ਬਦਾਂ 'ਚ ਆਖਿਆ ਠੋਕ ਕੇ ਵੀ ਐਵੇਂ ਕਿਸੇ ਤੇ ਟੇਕ ਰੱਖ ਕੇ ਬੈਠਾ ਹੈ, ਮੰਗਤਾ ਬਣੀ ਬੈਠਾ ਹੈ। ਔਰ ਰੱਬ ਦਾਤਾ ਹੈ, ਸਾਰੇ ਮੰਗਤੇ ਨੇ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਸੁਖਮਨੀ ਸਾਹਿਬ 'ਚ ਬਾਬੇ ਆਖਿਆ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਉਹ ਇਹਨਾਂ ਦੇਗਾ ਜਿਸ ਕੈ ਦੀਐ ਰਹੈ ਅਘਾਏ, ਬੋਰ ਨਾ ਤ੍ਰਿਸ਼ਨਾ ਲਾਗੈ। ਇੱਥੇ ਸਤਿਗੁਰਾਂ ਕੈ ਪ੍ਰਣਵੈ ਨਾਮਾ ਪੈ ਨਿਹਕਾਮਾ ਕੋ ਠਾਕੁਰ ਕੋ ਦਾਸਾਰੇ। ਨਾਮਦੇਵ ਬੇਨਤੀ ਕਰਦਾ ਹੈ, ਜਿਹੜਾ ਮਨੁੱਖ ਪ੍ਰਭੂ ਦਾ ਧਿਆਨ ਕਰਕੇ ਨਿਸ਼ਕਾਮ ਹੋ ਜਾਂਦਾ ਹੈ, ਉਸ ਵਿੱਚ ਤੇ ਪ੍ਰਭੂ ਵਿੱਚ ਕੋਈ ਭੇਦ ਨਹੀਂ ਰਹਿੰਦਾ। ਇਹ ਗੱਲ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਹਨ, ਹਰ ਹਰ ਜਨ ਦੁਇ ਏਕ ਹੈ, ਵਿਭਚਾਰ ਕਛ ਨਾਹੀ, ਜਲ ਤੇ ਉਪਜਤ ਰੰਗ ਜਿਉ ਜਲ ਹੀ ਬਿਖੈ ਸਬਾਹੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੇ।